ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਬਲਵੰਤ ਸਿੰਘ ਜੀ ਜਦੋਂ ਅੱਧੀ ਰਾਤ ਨੂੰ ਸਮਾਧੀ ਤੋਂ ਉੱਠ ਕੇ ਬਾਹਰ ਪਾਣੀ ਦਾਤਣ ਜਾਂਦੇ, ਨਾਲੇ ਦਾਤਣ ਕਰਦੇ, ਫਿਰ ਇਸ਼ਨਾਨ ਕਰਕੇ ਆਸਣ ਤੇ ਨਿਤਨੇਮ ਕਰਦੇ, ਬਾਅਦ ਵਿੱਚ ਉੱਠ ਕੇ ਲੰਗਰ ਵਿੱਚ ਜਾ ਕੇ ਚਾਹ ਛਕਦੇ ਸਨ। ਤਾਂ ਉਸ ਦਿਨ ਆਸਾ ਦੀ ਵਾਰ ਦੇ ਵਿੱਚ ਚਾਹ ਛਕ ਕੇ ਬਾਬਾ ਜੀ ਨਹੀਂ ਗਏ। ਜਦੋਂ ਆਸਾ ਦੀ ਵਾਰ ਦੀ ਸਮਾਪਤੀ ਹੋਈ ਤਾਂ ਬਾਬਾ ਜੀ ਆਪਦੇ ਆਸਣ ਤੋਂ ਉੱਠ ਕੇ ਸੰਤ ਬਾਬਾ ਅਜੈਬ ਸਿੰਘ ਜੀ ਦੇ ਕਮਰੇ ਵਿੱਚ ਚਲੇ ਗਏ। ਬਾਬਾ ਜੀ ਨੂੰ ਕਹਿਣ ਲੱਗੇ, ਭਾਈ ਅੱਜ ਤੁਸੀਂ ਸੰਥਿਆ ਨਹੀਂ ਕਰਨੀ ਹੈ ਸੰਤ ਅਜਾਇਬ ਸਿੰਘ ਜੀ? ਬਾਬਾ ਜੀ ਕਹਿੰਦੇ, ਨਹੀਂ, ਅੱਜ ਅਸੀਂ ਸੰਥਿਆ ਨਹੀਂ ਕਰਨੀ, ਅਸੀਂ ਅੱਗੇ ਜਾਣਾ ਹੈ, ਸਾਡਾ ਮਨ ਨਹੀਂ ਕਰਦਾ ਹੈ। ਤਾਂ ਬਾਬਾ ਜੀ ਨੇ ਕਿਹਾ, ਤੁਹਾਡੀ ਮਰਜ਼ੀ ਹੈ ਭਾਈ, ਤੁਸੀਂ ਅੱਗੇ ਜਾਣਾ ਹੈ, ਕੋਈ ਗੱਲ ਨਹੀਂ, ਜਾਇਓ, ਜਾ ਕੇ ਜਦੋਂ ਤੁਹਾਡਾ ਮਨ ਕਰੂਗਾ ਫੇਰ ਤੁਸੀਂ ਸਾਡੇ ਕੋਲੇ ਆਇਓ, ਤੁਹਾਡੇ ਲਈ ਦਰਵਾਜ਼ੇ ਸਦਾ ਹੀ ਖੁੱਲ੍ਹੇ ਨੇ। ਤਾਂ ਸੰਤ ਅਜਾਇਬ ਸਿੰਘ ਜੀ ਨੇ ਇੱਕ ਆਪਦੇ ਲਵਾਰੇ ਦੇ ਵਿੱਚੋਂ ਪੱਗ ਕੱਢੀ, ਪੱਗ ਕੱਢ ਕੇ ਉਸ ਮਾਇਆ ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਦੇ ਦਿੱਤੀ ਅਤੇ ਨਾਲ ਹੀ ਇੱਕ ਸ੍ਰੀ ਸਾਹਿਬ ਤਿੰਨ ਫੁੱਟੀ ਉਹ ਫੜਾ ਦਿੱਤੀ, ਆ ਲਓ ਭਾਈ। ਜਦੋਂ ਬਾਬਾ ਜੀ ਨੇ ਪੱਗ ਆਪਦੇ ਦਸਤਾਰ ਸਿਰ ਤੇ ਰੱਖ ਲਈ, ਜਿਹੜੀ ਮਾਇਆ ਸੀ ਉਹ ਸੰਤ ਬਾਬਾ ਅਜਾਇਬ ਸਿੰਘ ਜੀ ਨੂੰ ਦੇ ਦਿੱਤੀ, ਸ੍ਰੀ ਸਾਹਿਬ ਲੈ ਲਈ। ਕਹਿਣ ਲੱਗੇ, ਬਾਬਾ ਜੀ ਸਾਨੂੰ ਮਾਇਆ ਦੀ ਲੋੜ ਨਹੀਂ ਹੈ, ਸਾਨੂੰ ਤੁਹਾਡੇ ਅਸ਼ੀਰਵਾਦ ਦੀ ਲੋੜ ਹੈ। ਤੁਸੀਂ ਮੇਰੇ ਸਿਰ ਦੇ ਉੱਤੇ ਹੱਥ ਰੱਖੋ, ਕਿਰਪਾ ਕਰੋ, ਮੈਂ ਸਦਾ ਹੀ ਤੁਹਾਡੀ ਆਗਿਆ ਦੇ ਵਿੱਚ ਰਹਾਂ ਅਤੇ ਜੋ ਆਪਨੇ ਮੈਨੂੰ ਵਿੱਦਿਆ ਦੀ ਬਖਸ਼ਿਸ਼ ਕੀਤੀ ਹੈ, ਇਹ ਵਿੱਦਿਆ ਸਦਾ ਹੀ ਮੇਰੇ ਹਿਰਦੇ ਦੇ ਵਿੱਚ ਵਸਦੀ ਰਹੇ। ਇਸ ਤਰ੍ਹਾਂ ਸਾਡੇ ਉੱਤੇ ਕਿਰਪਾ ਕਰੋ, ਸਿਰ ਉੱਤੇ ਹੱਥ ਰੱਖੋ। ਤਾਂ ਸੰਤ ਬਾਬਾ ਅਜਾਇਬ ਸਿੰਘ ਜੀ ਕਹਿਣ ਲੱਗੇ, ਭਲਿਆ ਲੋਕਾ ਬਲਵੰਤ ਸਿੰਘ, ਤੇਰੀ ਜਿਹੜੀ ਸੇਵਾ ਨਾ, ਇਹ ਬੇਅੰਤ ਵੱਡੀ ਸੇਵਾ ਕੀਤੀ ਹੈ ਤੈਂ। ਤੈਂ ਗੁਰੂ ਘਰ ਦੇ ਵਿੱਚੋਂ ਬਹੁਤ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਗੁਰੂ ਨਾਨਕ ਦੇ ਘਰ ਦੇ ਵਿੱਚ ਤੇਰੀ ਵਡਿਆਈ ਸਦਾ ਹੀ ਹੁੰਦੀ ਰਹੂਗੀ।
ਤੇਰੇ ਉੱਤੇ ਗੁਰੂ ਨਾਨਕ ਦੇਵ ਮਹਾਰਾਜ ਦੀ ਵੱਡੀ ਕਿਰਪਾ ਹੈ, ਤੈਨੂੰ ਸੇਵਾ ਤੇ ਸਿਮਰਨ ਦੇ ਨਾਲ ਗੁਰੂ ਘਰ ਦੇ ਵਿੱਚੋਂ ਨਿਮਰਤਾ ਨਾਲ ਸੇਵਾ ਕਰਨ ਦੇ ਨਾਲ, ਨਾਮ ਜਪਣ ਦੇ ਨਾਲ ਇਹ ਜਿਹੜਾ ਫਲ ਤੈਨੂੰ ਪ੍ਰਾਪਤ ਹੋਇਆ ਨਾ ਗੁਰੂ ਘਰ ਚੋਂ, ਗੁਰੂ ਨਾਨਕ ਦੇਵ ਮਹਾਰਾਜ ਜੀ ਤੇਰੇ ਉੱਤੇ ਖੁਸ਼ ਨੇ, ਤੈਨੂੰ ਸਾਰੀਆਂ ਵਡਿਆਈਆਂ, ਤੇਰੀਆਂ ਸਾਰੀਆਂ ਮਨੋਕਾਮਨਾ ਭਾਵਨਾਵਾਂ ਸਾਰੀਆਂ ਸਤਿਗੁਰਾਂ ਨੇ ਇੱਛਾ ਪੂਰੀਆਂ ਕੀਤੀਆਂ ਨੇ। ਤੂੰ ਜਿੱਥੇ ਵੀ ਜਾਵੇਂਗਾ, ਜਿੱਥੇ ਪ੍ਰਚਾਰ ਕਰੇਗਾ, ਜਿੱਥੇ ਕੀਰਤਨ ਕਰੇਗਾ, ਉੱਥੇ ਤੈਨੂੰ ਵਡਿਆਈਆਂ ਪ੍ਰਾਪਤ ਹੋਇਆ ਕਰਨਗੀਆਂ। ਇਹ ਗੁਰੂ ਘਰ ਦੇ ਵਿੱਚੋਂ ਤੈਨੂੰ ਬਹੁਤ ਵੱਡੀ ਦਾਤ ਪ੍ਰਾਪਤ ਹੋਈ ਹੈ। ਇਸ ਤਰ੍ਹਾਂ ਸੰਤ ਬਾਬਾ ਅਜਾਇਬ ਸਿੰਘ ਜੀ ਨੇ ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਬਹੁਤ ਬਖਸ਼ਿਸ਼ਾਂ ਕੀਤੀਆਂ। ਬਾਬਾ ਜੀ ਨਮਸਕਾਰ ਕਰਕੇ ਆਪਦੇ ਕਮਰੇ ਵਿੱਚ ਆ ਜਾਂਦੇ ਨੇ। ਆਪਦੇ ਕਮਰੇ ਵਿੱਚ ਬਾਬਾ ਜੀ ਆਰਾਮ ਕਰਦੇ ਨੇ, ਪਰਮੇਸ਼ਰ ਨੂੰ ਯਾਦ ਕਰਦੇ ਨੇ, ਆਪਦਾ ਸਿਮਰਨ ਕਰਦੇ ਨੇ। ਬਾਬਾ ਜੀ ਤਕਰੀਬਨ ਸਾਰੀ ਰਾਤ ਉਸ ਸਥਾਨ ਤੇ ਰਹੇ, ਕਿਉਂਕਿ ਉਸ ਸਥਾਨ ਦੇ ਉੱਤੇ ਜਦੋਂ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਲਵੇ ਵੱਲ ਨੂੰ ਆਏ ਨੇ, ਉਦੋਂ ਇਸ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਪੰਜੋਆਣਾ ਸਾਹਿਬ ਲੰਮੇ ਜੱਟਪੁਰੇ, ਜਿੱਥੇ ਇਹ ਸਤਿਗੁਰਾਂ ਦੀ ਯਾਦ ਦੇ ਵਿੱਚ ਸਥਾਨ ਬਣਿਆ ਹੋਇਆ ਹੈ, ਇੱਥੇ ਗੁਰੂ ਗੋਬਿੰਦ ਸਿੰਘ ਜੀ ਤਕਰੀਬਨ ਬਾਈ ਦਿਨ ਰਹੇ ਸਨ। ਇਸ ਕਰਕੇ ਇਸ ਸਥਾਨ ਦੀ ਇਲਾਕੇ ਦੇ ਵਿੱਚ ਬਹੁਤ ਚੜ੍ਹਤ ਹੈ, ਬਹੁਤ ਬੱਚੇ ਇੱਥੇ ਵਿੱਦਿਆ ਲਈ ਆਉਂਦੇ ਹਨ ਅਤੇ ਸੰਗਤਾਂ ਵੀ ਆ ਕੇ ਦਰਸ਼ਨ ਦਿਦਾਰੇ ਕਰਦੀਆਂ ਹਨ। ਬਾਬਾ ਜੀ ਸਾਰੀ ਰਾਤ ਉਸ ਪਵਿੱਤਰ ਸਥਾਨ ਤੇ ਹੀ ਉਹਦੇ ਰਹੇ। ਤੜਕੇ ਅੰਮ੍ਰਿਤ ਵੇਲੇ ਬਾਬਾ ਜੀ ਉੱਠ ਕੇ ਇਸ਼ਨਾਨ ਪਾਣੀ ਕਰਕੇ ਫਿਰ ਜਦ ਲੰਗਰ ਦੇ ਵਿੱਚ ਜਾ ਕੇ ਚਾਹ ਛਕੀ। ਚਾਹ ਛਕ ਕੇ ਲੰਗਰੀ ਨੂੰ ਕਿਹਾ, ਚੰਗਾ ਭਾਈ, ਅੱਜ ਅਸੀਂ ਤੈਨੂੰ ਬੇਨਤੀ ਕਰਦੇ ਹਾਂ, ਅਸੀਂ ਅੱਜ ਇੱਥੋਂ ਜਾਣਾ ਹੈ, ਬਸ ਇਸੇ ਤਰ੍ਹਾਂ ਹੀ ਸੇਵਾ ਕਰਦਾ ਰਹੀਂ, ਸਾਨੂੰ ਵੀ ਕਿਤੇ ਨਾ ਕਿਤੇ ਯਾਦ ਕਰ ਲਿਆ ਕਰੀਂ। ਉਹ ਵਿਚਾਰਾ ਗੁਰਮੁਖ ਪਿਆਰਾ ਬਹੁਤ ਨਿਮਰਤਾ ਦੇ ਨਾਲ ਹੱਥ ਜੋੜ ਕੇ ਬਾਬਾ ਬਲਵੰਤ ਸਿੰਘ ਜੀ ਦੇ ਕੋਲੇ ਖੜਾ ਹੈ ਅਤੇ ਨਾਲੇ ਅੱਖਾਂ ਦੇ ਵਿੱਚੋਂ ਜਲ ਚੱਲ ਰਿਹਾ ਹੈ। ਕਹਿੰਦਾ, ਬਾਬਾ ਜੀ, ਤੁਸੀਂ ਇੱਥੇ ਮੈਨੂੰ ਯਾਦ ਵੀ ਨਹੀਂ ਸੀ ਆਉਣ ਦਿੰਦੇ ਕਿਸੇ ਗੱਲ ਦਾ, ਕੋਈ ਕੰਮ ਕਾਰ ਦਾ ਨਹੀਂ ਸੀ ਮੈਨੂੰ ਫਿਕਰ ਰਹਿੰਦਾ ਤੁਹਾਡੇ ਹੁੰਦੇ। ਤੁਸੀਂ ਸਾਰਾ ਹੀ ਲੰਗਰ ਦਾ ਕਾਰੋ ਵਿਹਾਰ ਕਰਦੇ ਸੀ, ਸਾਰਿਆਂ ਨਾਲੋਂ ਵੱਧ ਸੇਵਾ ਕਰਦੇ ਸੀ, ਮੇਰੀ ਇਸ ਤਰ੍ਹਾਂ ਬਹੁਤ ਮਦਦ ਕਰਦੇ ਰਹਿੰਦੇ ਸੀ। ਜੇ ਹੁਣ ਤੁਸੀਂ ਚਲੇ ਗਏ ਤਾਂ ਮੇਰੀ ਇੱਥੇ ਕੋਈ ਮਦਦ ਕਰਨ ਵਾਲਾ ਨਹੀਂ। ਇਸ ਤਰ੍ਹਾਂ ਉਹ ਗੁਰੂ ਪਿਆਰਾ ਲਾਂਗਰੀ ਬਾਬਾ ਜੀਆਂ ਨੂੰ ਬੇਨਤੀਆਂ ਕਰਦਾ ਹੈ। ਬਾਬਾ ਜੀ ਕਹਿੰਦੇ, ਤੂੰ ਫਿਕਰ ਨਾ ਕਰ, ਇਹ ਤਾਂ ਗੁਰੂ ਨਾਨਕ ਦਾ ਘਰ ਹੈ, ਜੇ ਇੱਕ ਚਲਿਆ ਜਾਂਦਾ ਦੂਜਾ ਇੱਥੇ ਫੇਰ ਗੁਰੂ ਨਾਨਕ ਦੇਵ ਮਹਾਰਾਜ ਜੀ ਬਖਸ਼ਿਸ਼ ਕਰ ਦਿੰਦੇ ਨੇ, ਕੋਈ ਨਾ ਕੋਈ ਫੇਰ ਹੋਰ ਆ ਜਾਊਗਾ ਤੇਰੇ ਕੋਲੇ। ਇਸ ਤਰ੍ਹਾਂ ਬਾਬਾ ਜੀ ਚਾਹ ਛਕ ਕੇ ਉੱਥੋਂ ਜਦੋਂ ਤੁਰਨ ਲੱਗੇ, ਉੱਥੋਂ ਬਾਬਾ ਅਜੈਬ ਸਿੰਘ ਜੀ ਦੇ ਕਮਰੇ ਦੇ ਬਾਹਰ ਹੀ ਨਮਸਕਾਰ ਕਰਕੇ ਫਿਰ ਸਤਿਗੁਰਾਂ ਦੇ ਚਰਨਾਂ ਵਿੱਚ ਆ ਜਾਂਦੇ ਨੇ। ਸਤਿਗੁਰਾਂ ਦੇ ਚਰਨਾਂ ਵਿੱਚ ਆ ਕੇ ਅਰਦਾਸ ਬੇਨਤੀ ਕੀਤੀ। ਅਰਦਾਸ ਬੇਨਤੀ ਕਰਕੇ ਫਿਰ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਕੁਝ ਸਮਾਂ ਬੈਠੇ। ਬੈਠਣ ਤੋਂ ਬਾਅਦ ਫਿਰ ਨਮਸਕਾਰ ਕਰਕੇ ਉੱਥੋਂ ਅੱਗੇ ਨੂੰ ਬਾਬਾ ਜੀ ਚਾਲੇ ਪਾ ਦਿੰਦੇ ਹਨ ਕਿ ਨਗਰ ਕਮਾਲਪੁਰੇ ਵੱਲ ਨੂੰ ਬਾਬਾ ਜੀ ਲੰਮੇ ਜੱਟਪੁਰੇ ਦੇ ਪਾਵਨ ਪਵਿੱਤਰ ਸਥਾਨ ਤੋਂ ਅੱਗੇ ਨੂੰ ਚਾਲੇ ਪਾਉਂਦੇ ਹਨ। ਹੌਲੀ ਹੌਲੀ ਤੁਰੇ ਆਉਂਦੇ ਹਨ। ਜਦੋਂ ਕਮਾਲਪੁਰੇ ਦੇ ਅੱਡੇ ਦੇ ਵਿੱਚ ਹੀ ਹੁੰਦੇ ਹੋਏ ਬਾਬਾ ਜੀ ਰੂਮੀ ਵੱਲ ਨੂੰ ਤੁਰੇ ਜਾ ਰਹੇ ਨੇ, ਹੌਲੀ ਹੌਲੀ ਜਾ ਰਹੇ ਨੇ, ਨਾਲੇ ਸਿਮਰਨ ਕਰਦੇ ਜਾ ਰਹੇ ਨੇ। ਸਿਮਰਨ ਕਰਦੇ ਕਰਦੇ ਪਿੰਡ ਰੂਮੀ ਦੇ ਵਿੱਚ ਹੀ ਹੁੰਦੇ ਹੋਏ ਢੋਲਣ ਦਾ ਅੱਗੇ ਅੱਡਾ ਆ ਜਾਂਦਾ ਹੈ। ਢੋਲਣ ਦੇ ਅੱਗਾ ਅੱਡੇ ਤੋਂ ਦੀ ਲੰਘ ਕੇ ਅੱਗੇ ਬਾਬਾ ਜੀ ਨਹਿਰ ਤੇ ਚਲੇ ਜਾਂਦੇ ਨੇ। ਨਹਿਰ ਤੇ ਜਾ ਕੇ ਬਾਬਾ ਜੀ ਨੇ ਥੋੜਾ ਚਿਰ ਆਰਾਮ ਕੀਤਾ, ਕੁਝ ਬੈਠਣਾ ਕੀਤਾ ਤੇ ਉੱਥੋਂ ਜਲ ਛਕ ਕੇ ਫੇਰ ਬਾਬਾ ਜੀ ਜਗਰਾਵਾਂ ਵੱਲ ਨੂੰ ਹੌਲੀ ਹੌਲੀ ਫੇਰ ਤੁਰ ਪੈਂਦੇ ਹਨ। ਹੌਲੀ ਹੌਲੀ ਜਗਰਾਵਾਂ ਦੇ ਵਿੱਚ ਹੀ, ਸ਼ਹਿਰ ਦੇ ਵਿੱਚ ਹੀ ਲੰਘਦੇ ਹੋਏ ਬਾਬਾ ਜੀ ਜੀਟੀ ਰੋਡ ਤੇ ਪਹੁੰਚ ਜਾਂਦੇ ਹਨ। ਜੀਟੀ ਰੋਡ ਤੇ ਜਾ ਕੇ ਬਾਬਾ ਜੀ ਨੇ ਜਦੋਂ ਕਲੇਰਾਂ ਦੇ ਵਿੱਚ ਠਾਠ 'ਚ ਰਹਿੰਦੇ ਸਨ ਉਦੋਂ ਅਤੇ ਕੁਝ ਸਮਾਂ ਛੇ ਮਹੀਨੇ ਬਾਬਾ ਜੀਆਂ ਨੇ ਤਕਰੀਬਨ ਭਿੰਡਰਾਂ ਵਾਲੀ ਟਕਸਾਲ ਦੇ ਵਿੱਚ ਲਾਇਆ। ਇਸ ਕਰਕੇ ਉਸ ਇਲਾਕੇ ਦੇ ਕਾਫੀ ਪਿੰਡਾਂ ਨੂੰ ਬਾਬਾ ਜੀ ਜਾਣਦੇ ਸਨ। ਉਹ ਕਈ ਪਿੰਡਾਂ ਦੇ ਵਿੱਚ ਭਿੰਡਰਾਂ ਵਾਲਾ ਜਥਾ ਆਉਂਦਾ ਜਾਂਦਾ ਰਹਿੰਦਾ ਸੀ, ਪ੍ਰੋਗਰਾਮ ਚੱਲਦੇ ਰਹਿੰਦੇ ਸੀ। ਬਾਬਾ ਜੀ ਵੀ ਨਾਲ ਉਹਨਾਂ ਦੇ ਉਸ ਨਗਰਾਂ ਦੇ ਵਿੱਚ ਆਉਂਦੇ ਜਾਂਦੇ ਸੀ। ਇਸ ਕਰਕੇ ਕਾਫੀ ਨਗਰਾਂ ਦੇ ਨਾਂ ਜਾਣਦੇ ਸਨ। ਬਾਬਾ ਜੀ ਉੱਥੋਂ ਹੌਲੀ ਹੌਲੀ ਸੰਤ ਬਾਬਾ ਮੱਘਰ ਸਿੰਘ ਦੇ ਪਿੰਡ ਵੱਲ ਨੂੰ, ਰਾਮਗੜ੍ਹ ਵੱਲ ਨੂੰ ਭਾਵ ਚਾਲੇ ਪਾ ਦਿੰਦੇ ਹਨ। ਹੌਲੀ ਹੌਲੀ ਜਾਂਦੇ ਜਾਂਦੇ ਜਦੋਂ ਬਾਬਾ ਜੀ ਦਾ ਨਗਰ ਸੱਜੇ ਪਾਸੇ ਆਇਆ ਤਾਂ ਉੱਥੋਂ ਨਮਸਕਾਰ ਕਰਕੇ ਬਾਬਾ ਜੀ ਹੌਲੀ ਹੌਲੀ ਅੱਗੇ ਤੁਰ ਜਾਂਦੇ ਹਨ। ਅੱਗੇ ਲੁਧਿਆਣੇ ਵਾਲੀ ਨਹਿਰ ਆ ਜਾਂਦੀ ਹੈ। ਨਹਿਰ ਤੇ ਆ ਕੇ ਬਾਬਾ ਜੀ ਨੇ ਫੇਰ ਥੋੜਾ ਵਿਸਰਾਮ ਕੀਤਾ। ਵਿਸਰਾਮ ਕਰਕੇ ਉੱਥੋਂ ਪਾਣੀ ਛਕ ਕੇ ਪਾਣੀ ਛਕ ਕੇ ਅੱਗੇ ਜਦੋਂ ਚਾਲੇ ਪਾਉਂਦੇ ਨੇ ਬਾਬਾ ਜੀ ਹੌਲੀ ਹੌਲੀ ਫੇਰ ਵੇਟ ਵੱਲ ਨੂੰ ਹੌਲੀ ਹੌਲੀ ਤੁਰੇ ਜਾ ਰਹੇ ਹਨ। ਜਾਂਦੇ ਜਾਂਦੇ ਬਾਬਾ ਜੀ ਅੱਗੇ ਤੁਰੇ ਜਾਂਦੇ ਨੇ। ਜਦੋਂ ਅੱਗੇ ਬਾਬਾ ਜੀ ਅਗਲੇ ਪਿੰਡ ਵਿੱਚ ਜਾ ਰਹਿੰਦੇ ਨੇ, ਉੱਥੇ ਜਾ ਕੇ ਬਾਬਾ ਜੀ ਕਹਿੰਦੇ ਅਸੀਂ ਕੁਛ ਥੋੜਾ ਚਿਰ ਸੋਚਣਾ ਕੀਤਾ ਹੈ ਕਿ ਇੱਥੋਂ ਕਿੱਧਰ ਨੂੰ ਜਾਣਾ ਹੈ। ਫਿਰ ਬਾਬਾ ਜੀ ਉੱਥੋਂ ਅੱਗੇ ਬੇਟ ਤੋਂ ਕਿਸ਼ਨਪੁਰੇ ਵੱਲ ਨੂੰ ਮੁੜ ਜਾਂਦੇ ਨੇ। ਕਿਸ਼ਨਪੁਰੇ ਵੱਲ ਨੂੰ ਤੁਰੇ ਜਾਂਦੇ ਨੇ। ਜਦੋਂ ਅੱਗੇ ਜਾ ਕੇ ਕਿਸ਼ਨਪੁਰੇ ਦਾ ਗੁਰਦੁਆਰਾ ਸਾਹਮਣੇ ਨਜ਼ਰ ਆਇਆ, ਬਾਬਾ ਜੀ ਫਿਰ ਹੌਲੀ ਹੌਲੀ ਤੁਰੇ ਜਾਂਦੇ ਨੇ, ਨਾਲੇ ਆਪਦਾ ਨਿਤਨੇਮ ਕਰਦੇ ਜਾਂਦੇ ਨੇ। ਬਾਬਾ ਜੀ ਕਿਸ਼ਨਪੁਰੇ ਪਹੁੰਚ ਕੇ ਅੱਗੇ ਗੁਰੂ ਘਰ ਦੇ ਵਿੱਚ ਬਾਬਾ ਜੀ ਪਹੁੰਚ ਜਾਂਦੇ ਹਨ। ਜਦੋਂ ਅੱਗੇ ਗੁਰੂ ਘਰ ਦੇ ਵਿੱਚ ਪ੍ਰਵੇਸ਼ ਹੋਏ ਤਾਂ ਸਾਹਮਣੇ ਪਹਿਲਾਂ ਹੀ ਸੰਤ ਬਾਬਾ ਵਿਸਾਖਾ ਸਿੰਘ ਜੀ ਉਸ ਸਥਾਨ ਤੇ ਬਾਬਾ ਜੀ ਨੂੰ ਮਿਲੇ। ਬਾਬਾ ਜੀ ਨੇ ਫਤਿਹ ਬੁਲਾਈ ਤੇ ਬੁਲਾ ਕੇ ਬਾਬਾ ਜੀ ਨੂੰ ਪੁੱਛਣਾ ਕੀਤਾ ਕਿ ਭਾਈ ਕਿੱਥੋਂ ਆਏ ਹੋ? ਬਾਬਾ ਜੀ ਨੇ ਦੱਸਿਆ ਕਿ ਅਸੀਂ ਲੰਮੇ ਜੱਟਪੁਰੇ ਤੋਂ ਆਏ ਹਾਂ, ਸੰਤ ਅਜਾਇਬ ਸਿੰਘ ਜੀ ਕੋਲੋਂ ਅਸੀਂ ਤੁਹਾਡੇ ਚਰਨਾਂ ਦੇ ਵਿੱਚ ਦਰਸ਼ਨ ਮੇਲੇ ਕਰਨ ਲਈ ਆਏ ਹਾਂ। ਇਹ ਕਹਿ ਕੇ ਬਾਬਾ ਜੀ ਨੂੰ ਉਹਨਾਂ ਨੇ ਇਸ਼ਾਰਾ ਕਰਤਾ, ਨਮਸਕਾਰ ਕਰੋ। ਨਮਸਕਾਰ ਕਰਕੇ ਜਲ ਪਾਣੀ ਛਕ ਲਓ ਭਾਈ। ਆਓ ਅਗਲੀ ਕਥਾ ਵਿਚਾਰ ਅੱਗੇ ਸਰਵਣ ਕਰ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।